ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਕੋਈ ਤੋਕੜ ਗੱਭਣ ਚੈੱਕ ਪਾਸ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਵੀਡੀਓ ਪੂਰੀ ਵੇਖਿਓ ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਹਰ ਵੀਡੀਓ 'ਚ ਬੇਨਤੀ ਸਾਡੀ ਇਹੀ ਹੁੰਦੀ ਆ ਵੀ ਆਪਣੀ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ।
ਵੇਗੀਆਂ ਉਧਰ ਵਾਲੀਆਂ ਤੋਕੜਾ ਗੱਭਣਾ ਫਿਰ?
ਉਹ ਤੋਂ ਬਾਅਦ ਵੀ ਇੱਕ ਲੋਡ ਵੇਚਤਾ ਆਪਾਂ ਤੋਕੜਾਂ ਗੱਭਣਾਂ ਦਾ।
ਅੱਛਾ, ਉਹ ਵਿੱਚੋਂ ਫਿਰ ਸਾਡੇ ਕੋਲ ਆਇਆ ਨਹੀਂ ਗਿਆ ਨਾ 2 ਕੁ ਦਿਨ।
ਹਾਂਜੀ। ਉਹ ਵਿਆਹ ਕਰਕੇ ਫਿਰ ਥੋੜਾ ਕੰਮ
ਤੁਹਾਨੂੰ ਦੱਸਿਆ ਸੀ ਪ੍ਰੋਗਰਾਮ ਘਰ ਦਾ ਸੀ ਤੇ ਉਹ ਫਿਰ ਉੱਧਰ ਵੀ ਤੁਹਾਨੂੰ ਪਤਾ ਫਿਰ ਟਾਈਮ ਦੇਣਾ ਪੈਂਦਾ।
ਤਾਂ ਆ ਇਹ ਗੱਲ ਹੈਗੀ।
ਹਾਂਜੀ, ਤੇ ਚਲੋ ਨਾਮ ਦੱਸ ਦਿਓ ਫਿਰ।
ਨਾਂ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਅੱਜ ਕੋਈ ਤੋਕੜ ਗੱਭਣਿਆ ਤੇ ਕੋਈ ਬੱਚੇ ਤੋਂ ਬਿਨਾਂ ਹੈ, ਹਨਾ?
ਹਾਂਜੀ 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 ਭਾਈ।
ਠੀਕ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਵੱਛੀ ਭਾਜੀ ਵੇਖੋ, ਠੰਡੀ ਧੀਰੀ, ਕੋਈ ਔੜਾ ਹੀ ਨਹੀਂ ਵੱਛੀ ਦਾ।
ਠੀਕ ਆ।
ਕੋਈ ਜਿਹਨੂੰ ਆਂਦੇ ਨਾ, ਕੋਈ ਵੀ ਔੜਾ ਨਹੀਂ ਹੈਗਾ।
ਥਣ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ ਇਹਦੇ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ। ਉਸ ਤਰ੍ਹਾਂ ਥਣ ਥਣ ਓਕੇ ਜੇ ਸਾਰੇ?
ਥੱਲੇ ਮੜਾ ਮੈਂ ਕਿਹਾ ਭਾਜੀ ਕਿਸੇ 'ਚ ਭੂਰ ਨਹੀਂ, ਕਿਸੇ 'ਚ ਛੱਟਾ ਨਹੀਂ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ।
ਅੱਛਾ ਜੀ।
ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਜੀ 12 ਲੀਟਰ ਹੋਊਗਾ।
ਅੱਛਾ।
ਸਾਡੇ ਘਰੋਂ ਕੋਈ 4 ਡੰਗ ਚੋਲੇ, ਭਾਵੇਂ ਕੋਈ 5 ਡੰਗ ਚੋਲੇ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਵੈੜ ਗਾਂ ਤਿਆਰ ਕਰਨ ਵਾਲੀ ਆ, ਸੋਹਣੇ ਰੰਗ ਰੂਪ ਦੀ ਆ ਤੇ ਚੰਗੇ ਕੱਦ ਕਾਠ 'ਚ। ਤੋਰ ਦੋ ਫਿਰ। 12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ। ਸੂਆ ਕਿੰਨਵਾਂ ਜੇ ਇਹਦਾ?
ਭਾਈ ਪਹਿਲਾ ਸੂਆ ਜੀ।
ਹੁਣ ਜਿਹੜਾ ਇਹਦਾ ਪਹਿਲਾ ਸੂਆ ਹੀ ਆ।
ਭਾਈ ਫੇਸ ਕੁਆਲਿਟੀ ਜਰਾ ਵੈੜ ਦੀ ਚੈੱਕ ਕਰਾ ਦਿਓ।
ਲੈ ਜਾਓ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ।
ਤੇ ਮੁੱਲ ਫਿਰ ਇਹਦਾ?
ਭਾਜੀ ਵੱਛੀ ਕੋ ਲੰਮੇ ਟਾਈਮ ਦੀ ਸੂਈ ਨਹੀਂ ਹੈਗੀ, ਮਹੀਨੇ ਕੁ ਦੀ ਵੱਛੀ ਸੂਈ, ਬੱਚਾ ਮਰ ਗਿਆ।
ਅੱਛਾ,
ਜੇ ਤੇ ਬੱਚਾ ਹੁੰਦਾ ਵੱਛੀ ਅੱਜ ਵੀ 70,000 ਦੀ, 40 ਦੀ ਦੇ ਦਈਏ, 35 ਦੀ ਦੇ ਦਈਏ।
ਹਾਂਜੀ, ਕਰ ਦਿਓ ਕੋਈ ਛੋਟ ਛਾਟ ਹੋਰ। ਜੈਸ ਨੂੰ ਹੀ ਆ ਕਿ ਕਰਨਾ ਮਾਨਤਾਨ ਹੋਰ?
ਤੁਸੀਂ ਦੱਸ ਦਿਓ, ਕਰ ਦਿੰਦੇ।
ਕਰ ਦਿਓ ਆਪ ਹੀ ਫਿਰ।
ਤੁਸੀਂ ਦੱਸਣਾ ਜੀ,
ਕੋਈ 2-3 ਹਜ਼ਾਰ ਛੱਡ ਦਈਏ, 2000, 33,000 ਦੀ ਦੇ ਦੋਗੇ?
ਛੱਡ ਦਾਂਗੇ ਭਾਜੀ, ਦੇ ਦਾਂਗੇ। ਪਰ ਵੱਛੀ ਭਾਜੀ ਜਿਹੜੇ ਵੀਰ ਨੂੰ ਸਾਰ ਹੈ ਨਾ, ਇੱਕ ਹੀ ਮਿੰਟ ਲਾਉਣਾ ਉਹਨੇ ਵੱਛੀ ਲੈਣ ਲੱਗਿਆ।
ਹਾਂਜੀ।
ਵੱਛੀ ਤੂੰ ਵੀ ਜੇ ਹੀਰਾ ਜਿਹਨੂੰ ਕਹਿੰਦੇ ਉਹ ਆ
ਤੇ ਦੁੱਧ 12 ਲੀਟਰ ਹੁਣ ਘਰੋਂ ਚਵਾ ਦੋਗੇ?
ਭਾਜੀ। ਦੋ ਡੰਗ ਚੋਲੇ ਕੋਈ ਚਾਰ ਡੋਲੇ, ਬਾਕੀ ਆਪਾਂ ਨੂੰ ਦੱਸਣ ਦੀ ਦੋ ਡੰਗ ਚੋਲੇ ਚਾਰ ਡੰਗ ਚਲੋ, ਬਾਕੀ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਵੈੜ ਦੱਸਣ ਦੀ ਜੇ।
ਇਹ ਆ ਵੀ ਚਵਾਈ ਤੁਹਾਡੇ ਘਰੋਂ ਕਰਕੇ ਖੜੇ ਜੋ ਵੀ।
ਮਾੜਾ ਜਿਹਾ ਵੈੜ ਦੇ ਫੇਸ ਕੁਆਲਿਟੀ ਵੱਲ, ਮਾੜਾ ਜਿਹਾ ਥਣਾ ਥੁਣਾ ਚੱਡੇ ਚੁੱਡੇ ਵੱਲ ਮਾੜਾ ਜਿਹਾ ਭਾਜੀ ਕੈਮਰਾ ਤੇ ਮਾਰੋ, ਵੱਛੀ ਆਂਦੀ ਕੀ ਵੇਖੋ।
ਹਾਂਜੀ ਹਾਂਜੀ,
ਚੰਗਾ ਮੀਲ ਆ, ਚੱਡੇ ਦੇ ਨਾੜਾਂ ਨੂੜਾਂ ਵੇਖੋ, ਵੇਖੋ ਬਹੁਤ ਕੁਆਲਿਟੀ ਦੀ ਵੈੜ ਆ।
ਠੀਕ ਆ।
ਹਾਂਜੀ
ਤੇ ਹੁਣ ਆ ਜਿਹੜੀ ਜੇ
ਭਾਈ, 5 ਮਹੀਨਿਆਂ ਦੀ ਗੱਭਣ ਜੇ ਵੱਛੀ, ਇੱਥੋਂ ਚੈੱਕ ਕਰਾ ਕੇ ਦਾਂਗੇ ਆਪਣੇ ਘਰੋਂ।
ਚੈੱਕ ਪਾਸ। ਅੱਛਾ, ਠੀਕ ਹੈ,
ਜੇ ਕੋਈ ਵੀਰ ਦੂਰ ਦਾ ਤੇ ਦੋਵਾਂ ਦਿਨਾਂ ਦੀ ਗਰੰਟੀ।
ਠੀਕ ਹੈ, 2 ਦਿਨਾਂ ਦੀ ਗਰੰਟੀ ਰਹੂਗੀ।
ਹਾਂਜੀ
ਕੱਦ ਕਾਠ ਜਿਹੜਾ ਚੰਗਾ ਉੱਚਾ ਹੋਵੇ ਇਹਦਾ।
ਵੱਛੀ ਚੋਈ ਚਵਾਈ ਆਈ ਹੈ, ਚੱਡੇ ਦਾ ਨਾ ਕੋਈ ਮੇਰਾ ਵੀਰ ਹਿਸਾਬ ਲਾਵੇ, ਉਹ ਹਿਸਾਬ ਲਾਵੇ, ਵੱਛੀ ਹੁਣੇ ਆਈ ਹੈ ਜੇ ਚੋਈ ਚਵਾਈ।
ਅੱਛਾ, ਠੀਕ। ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਜੇ?
5 ਮਹੀਨਿਆਂ ਦੀ ਭਾਜੀ, 7 ਕਿਲੋ ਦੁੱਧ ਜੇ, ਇਹ ਵੀ ਠੰਡੀ ਧੀਰੀ ਆ
ਤੇ ਦੁੱਧ ਕਿੰਨਾ ਹੋਣੇ ਇਹਦੇ? ਤੋਰੋ ਫਿਰ ਇਹਨੂੰ। ਬਾਕੀ ਸੱਜਣ ਨੇ ਤੇ ਇਹਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਭਾਜੀ। 18-19 ਕਿਲੋ ਵੈੜ ਨੇ ਦੁੱਧ ਕੱਢਿਆ ਵਾ।
ਠੀਕ ਆ, ਤੋਰ ਦੋ ਫਿਰ।
ਹਾਂਜੀ ਪਹਿਲਾ ਸੂਆ ਸੂਈ ਜੇ, ਦੂਜੇ ਲਈ ਗੱਭਣ ਜੇ
ਦੂਸਰਾ ਗਾੜੀ ਸੋਣਾ ਜਿਹਦੇ ਆ ਥਾਣੇ ਤੇ ਦੇਖ ਸਕਦੇ। ਤੋਰ ਦੋ ਫਿਰ ਇਹਨੂੰ।
ਭਾਜੀ। ਅੱਧ ਚ ਵੈੜ ਚਲ ਗਈ ਆ, 60,000 ਦੀ ਵੱਛੀ ਤਿਆਰ ਹੋਈ ਹੈ।
ਹਾਂਜੀ ਹਾਂਜੀ।
ਕੱਦ ਵਜਨ ਬੜਾ, ਵੱਛੀ ਭੁੱਖੀ ਭੱਖੀ ਆ ਜੇ, ਹੁਣੇ ਆਈ ਵੈੜ ਨੇ ਪੱਠੇ ਪੁੱਠੇ ਨਹੀਂ ਖਾਦੇ ਜੇ। ਉੱਥੇ ਰਹੀ ਖੁੱਲੀ ਰੱਸਾ ਪਿਆ ਗਲ ਚ, ਅਸੀਂ ਤਲਿਆਰਾ ਪਾਇਆ ਜੇ।
ਤੇ ਮੁੱਲ ਕਿੰਨਾ ਰੱਖਣਾ ਇਹਦਾ ਫਿਰ?
30 ਦੀ ਦੇ ਦਈਏ, ਦੱਸੋ ਭਾਜੀ, ਉਹ ਕਰ ਦਾਂਗੇ,
ਕਰ ਦੋ ਕੋਈ ਛੋਟ ਛਾਟ ਹੋਰ। 27 ਦੀ ਦੇ ਦਈਏ।
ਦੇ ਦਾਂਗੇ ਭਾਜੀ, ਜੈਸਨ ਹੋਈ ਜਾਣਾ,
ਹੋ ਚਲੋ ਬਾਕੀ ਮੌਕੇ ਤੇ ਕਰਦੇ ਹੋਰ ਥੋੜਾ ਪਤਾ।
ਬਾਕੀ ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ,
ਹਾਂਜੀ ਹਾਂਜੀ
27,000 ਦੀ ਕਹਿੰਦੇ ਦੇ ਦਿਆਂਗੇ। ਬਾਕੀ ਮਾਨਤਾਨ ਤੇ ਚਲੋ ਸਾਰੀਆਂ 'ਚ ਖੁੱਲੇ ਹੀ ਹੋਣੇ ਆ, ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਕਰਾਂਗੇ ਕਰਾਂਗੇ ਭਾਜੀ, ਕੋਈ ਚੱਕਰ ਮੋੜਦੇ ਨਹੀਂ ਕਿ ਭੈਣ ਭਰਾ ਨੂੰ।
ਬਾਕੀ ਇਹ ਆ ਵੀ ਇਹਦੇ ਇੱਕ ਇੱਕ ਪਾਸੇ ਦੇ ਸਿੰਗ ਦੀ ਫੋਟ ਜੀ ਫੁੱਟੀ ਆ, ਉਹ ਪਹਿਲਾਂ ਕੋਈ ਵੀਰ ਵੇਖ ਲੇ।
ਹਾਂਜੀ
ਲੈ ਜਾਓ ਜੀ।
ਉਹ ਪਰਾਂ
ਹਾਂ, ਇੱਕ ਪਾਸੇ ਹੈਗਾ ਜਿਹੜਾ ਸਿੰਗ ਇਹਦਾ, ਵੇਖ ਸਕਦੇ ਕੋਈ, ਕੱਟਿਆ ਵੀ ਜਾ ਸਕਦਾ ਉਤਨਾ ਹੀ।
ਤੇ ਹੁਣ ਆਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ ਤੀਸਰੇ ਨੰਬਰ ਤੇ ਆ?
ਹਾਂਜੀ ਹਾਂਜੀ ਭਾਈ।
ਇਹ ਆ ਵੀ ਉਸ ਤਰ੍ਹਾਂ ਸਰੀਰੋਂ ਚੰਗੀ ਆ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਆ?
ਇਹਦੇ ਕੋਲ ਵੀਰ ਜੀ 7-8 ਕਿਲੋ ਦੁੱਧ ਜੀ।
ਅੱਛਾ, 7 ਕੁ ਦੇ ਲਾਗੇ ਬੰਨੇ।
7 ਕਿਲੋ ਦੁੱਧ ਲਾ ਲਓ ਤੁਸੀਂ।
ਤੋਰੋ ਫਿਰ। ਉਧਰ ਠੰਡੀ ਧੀਰੀ ਆ ਵੀ?
ਚੋਣ ਪਸਮਾ ਬੋਲੀ ਚੰਗੀ ਵੱਛੀ।
ਅੱਛਾ,
ਹਾਂਜੀ, ਇੱਕ ਮਹੀਨੇ ਦੀ ਗੱਭਣ ਜੇ, ਗਾਰੰਟੀ ਕੋਈ ਨਹੀਂ।
ਠੀਕ ਆ।
ਹਾਂਜੀ, ਫੇਸ ਕੁਆਲਿਟੀ ਵੇਖ ਲਓ ਜੀ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ?
20,000 ਦੀ।
20,000 ਦੀ। ਕੀ ਕਰਨੇ ਕੋ ਮਾਨਤਾ ਨਾਲ?
ਦੱਸੋ ਭਾਜੀ, ਤੁਸੀਂ ਦੱਸਣਾ ਭਾਜੀ।
18 ਦੇ ਦਈਏ?
ਦੇ ਦਾਂਗੇ ਭਾਜੀ।
ਹੋਰ ਕਰ ਦੋਗੇ ਮੌਕੇ ਤੇ?
ਦੱਸੋ।
ਕਰ ਦੋ ਆਪ ਹੀ।
ਤੁਸੀਂ ਦੱਸਣਾ ਭਾਜੀ।
17 ਦੀ ਚਲੋ ਬਾਕੀ ਕੋਈ ਫੋਨ ਲਾਊਗਾ ਤੇ ਹੋ ਜਾਊਗਾ ਮੌਕੇ ਤੇ।
ਦੇ ਦਾਂਗੇ ਭਾਜੀ। ਹੋਰ ਦੱਸੋ ਭਾਜੀ। ਮੁਫਤ ਦੇ ਹਿਸਾਬ ਨਾਲ ਵੈੜ ਦੇਣੇ ਆ।
ਅੱਛਾ,
ਵੈੜ ਨਿਕਲ ਆਵੇ ਹੁਣ ਹੀ ਵੈੜ 35,000 ਦੀ ਹੈ, ਪਰ ਆਪਾਂ ਖਾਲੀ ਕਰਕੇ ਦੇਣੇ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਬਸ ਪੁੱਤ।
ਤੇ ਬਾਕੀ ਇਹ ਆ ਵੀ ਤਸੱਲੀ ਆਪਣੀ ਇੱਥੋਂ ਕਰਕੇ ਖੜੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਤੇ ਜਿਹੜੀ ਆ ਤੋਕੜ ਗੱਭਣ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਪਸ਼ੂ ਲੈ ਜਾਓ ਜੀ।